Chardikla Punjab News ਤੇ ਇਸ ਵੇਲੇ ਦੀ ਖਬਰ ਕਾਦੀਆਂ ਤੋਂ। ਪਿਛਲੇ ਦਿਨੀ ਗਨ ਪੁਆਇੰਟ ਤੇ ਲੁੱਟ ਖੋਹ ਕਰਨ ਵਾਲੇ ਤਿੰਨ ਲੁਟੇਰਿਆਂ ਨੂੰ ਕਾਦੀਆਂ ਪੁਲਿਸ ਵੱਲੋਂ ਕੀਤਾ ਗਿਆ ਕਾਬੂ। ਐਸਐਚਓ ਪਲਵਿੰਦਰ ਸਿੰਘ ਨੇ ਦੱਸਿਆ ਕਿ ਕਾਬੂ ਕੀਤੇ ਲੁਟੇਰਿਆਂ ਕੋਲੋਂ ਇੱਕ ਪਿਸਟਲ ਅਤੇ ਇੱਕ ਮੋਬਾਈਲ ਬਰਾਮਦ ਹੋਇਆ ਹੈ। ਬਾਕੀ ਸਾਡੀ ਪੁੱਛਗਿੱਛ ਜਾਰੀ ਹੈ, ਹੋਰ ਵੀ ਖੁਲਾਸੇ ਹੋਣ ਦੀ ਆਸ ਹੈ। ਕਾਦੀਆਂ ਤੋਂ ਕੁਲਵਿੰਦਰ ਸਿੰਘ ਭਾਟੀਆ ਦੀ ਰਿਪੋਰਟ।
ਉਹ ਕੁਝ ਪਿਛਲੇ ਦਿਨੀ ਜਿਹੜੇ ਗਨ ਪੁਆਇੰਟ ਤੇ ਜਿਹੜੀ ਆਪਣੇ ਖੋਹ ਹੋਈ ਸੀਗੀ, ਉਹਦੇ ਵਿੱਚ ਅਸੀਂ ਤਿੰਨ ਦੋਸ਼ੀ ਅਰੈਸਟ ਕੀਤੇ ਆ। ਇਹਨਾਂ ਵਿੱਚੋਂ ਜਿਹੜਾ ਇੱਕ ਕਾਲਾ ਮਸੀਹ ਸਨ of ਕੇਵਲ ਮਸੀਹ, ਤੇ ਇਹ ਮੁਕੱਦਮਾ ਨੰਬਰ ਸਤਵੰਜਾ, ਤਿੰਨ ਸੌ ਚਾਰ, ਤਿੰਨ ਸੌ ਅੱਠ ਪੰਜ ਬੀਐਨਐਸ ਦੇ ਵਿੱਚ ਜਿਹੜੇ ਤਿੰਨ ਦੋਸ਼ੀ ਅਰੈਸਟ ਕੀਤੇ ਆ, ਇਹ ਇਹਨਾਂ ਇਹ ਗਨ ਪੁਆਇੰਟ ਤੇ ਇਹਨਾਂ ਨੇ ਖੋਹ ਕੀਤੀ ਸੀ।
ਦੁਬਾਰਾ ਕਰ ਲਿਓ।
ਇਹਦੇ 'ਚ ਇੱਕ ਮੋਬਾਈਲ, ਇੱਕ ਪਿਸਟਲ ਜਿਹੜਾ ਵਾ ਨਿਕਲਾਉਣਾ, ਉਹ ਰਿਕਵਰ ਕੀਤਾ ਹੈ ਤੇ ਇਹਨਾਂ ਦੀ ਪੁੱਛਗਿੱਛ ਜਾਰੀ ਆ। ਜਲਦੀ ਇਹਨਾਂ ਤੋਂ ਹੋਰ ਵੀ ਜਿਹੜੀ ਰਿਕਵਰੀ ਹੋਣ ਦੀ ਆਸ ਆ। ਇਹਦੇ ਵਿੱਚ ਤਿੰਨ ਦੋਸ਼ੀ ਜਿਹੜੇ ਆਪਾਂ ਅਰੈਸਟ ਕੀਤੇ ਆ, ਇੱਕ ਰਿੰਕੂ ਏਲੀਅਸ ਭਿੰਡੀ, ਇਹਨੂੰ ਸਨ of Billu ਮਸੀਹ, ਇਹ ਤਿੰਨੋਂ ਹੀ ਕਾਲੇ ਵਾਲੇ ਦੇ, ਇੱਕ ਰਾਹੁਲ ਆ ਤਾਂ ਇੱਕ ਕਾਕਾ ਮਸੀਹ ਆ। ਇਹ ਤਿੰਨ ਦੋਸ਼ੀ ਅਰੈਸਟ ਕੀਤੇ ਆ ਤੇ ਹੋਰ ਵੀ ਇਹਨਾਂ ਤੋਂ ਕਾਫੀ ਰਿਕਵਰੀ ਹੋਣ ਦੀ ਆਸ ਆ। ਇਹਨਾਂ ਨੂੰ ਪੁੱਛਗਿੱਛ ਜਾਰੀ ਹੈ ਤੇ ਜਲਦੀ ਤੁਹਾਡੀ ਫੇਰ ਦੁਬਾਰਾ ਪ੍ਰੈਸ ਕਾਨਫਰੰਸ ਕਰਕੇ ਤੁਹਾਨੂੰ ਇਹਨਾਂ ਬਾਰੇ ਸਾਰਾ ਡਿਟੇਲ ਨਾਲ ਦੱਸਿਆ ਜਾਊਗਾ।